ਅੰਡਰ ਟ੍ਰੇਨਿੰਗ ਆਈਏਐਸ ਆਫੀਸਰ ਨੇ Pooja Khedkar, ਹਾਲਾਂ ਅੰਡਰ ਟ੍ਰੇਨਿੰਗ ਵਿਗੜੇ ਹੋਈ ਔਲਾਦ ਦੱਸੀ ਜਾ ਰਹੀ ਆ, ਕਿਉਂਕਿ ਖੁਦ ਹੀ ਇਹ ਪੰਦਰਾਂ ਕਰੋੜ ਦੀ ਇਹਦੀ ਪ੍ਰਾਪਰਟੀ ਹੈ, ਜਾਇਦਾਦ ਆ, ਬਾਪੂ ਦੀ ਜਿਹੜੀ ਹੈ ਚਾਲੀ ਕਰੋੜ ਤੋਂ ਜ਼ਿਆਦਾ ਪ੍ਰਾਪਰਟੀ ਆ ਹੈ। ਇਹ ਓ ਬੀ ਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੀ ਹੈ ਬੀਬਾ, ਲੇਕਿਨ ਇਹਨੇ ਜਿਹੜਾ ਨਾਨ ਕ੍ਰੀਮੀ ਲੇਅਰ ਦਾ ਫਾਇਦਾ ਚੁੱਕਿਆ ਔਰ ਇਹਦਾ ਜਿਹੜਾ ਇੱਕ ਮੈਡੀਕਲ ਆ ਉਹ ਵੀ ਸਰਟੀਫਿਕੇਟ ਨੇ ਗਲਤ ਆਧਾਰ ਬਣਾ ਕੇ ਆਈਏਐਸ ਦੀ ਨੌਕਰੀ ਹਾਸਲ ਕੀਤੀ ਆ। ਹੁਣ ਜਿਸ ਔਡੀ ਦੇ ਆਉਂਦੀ ਸੀ ਬੀਬੀ, ਉਹ ਕਾਰ ਜ਼ਬਤ ਕਰ ਲਈ ਆ। ਇਸ ਸੰਬੰਧ ਵਿੱਚ ਪੂਰੀ ਖਬਰ ਪੜ੍ਹ ਦਿੰਦੇ ਆ ਕਿ ਇਸ ਵਿਵਾਦਤ ਅੰਡਰ ਟ੍ਰੇਨਿੰਗ ਆਈਏਐਸ ਅਫਸਰ Pooja Khedkar ਦੀ ਕਾਰ ਜ਼ਬਤ। ਪੂਨੇ ਦੀ ਪੁਲਿਸ ਨੇ ਉਸ ਔਡੀ ਕਾਰ ਨੂੰ ਜ਼ਬਤ ਕਰ ਲਿਆ ਜਿਸ ਦਾ ਇਸਤੇਮਾਲ under training I A S officer Pooja Khedkar ਆਪਣੀ ਤੈਨਾਤੀ ਵੇਲੇ ਗੈਰ ਕਾਨੂੰਨੀ ਤਰੀਕੇ ਨਾਲ ਲਾਲ ਬੱਤੀ ਲਗਾ ਕੇ ਦਫ਼ਤਰ ਆਉਂਦੀ ਜਾਂਦੀ ਸੀ। ਪੂਨੇ ਜਿਹੜੇ ਆਰਟੀਆਈ ਆਰਟੀਓ ਡਿਪਾਰਟਮੈਂਟ ਨੇ ਵੀ ਇੱਕ ਪ੍ਰਾਈਵੇਟ ਕੰਪਨੀ ਨੂੰ ਨੋਟਿਸ ਜਾਰੀ ਕੀਤਾ ਜੋ ਉਸ ਔਡੀ ਕਾਰ ਦੀ ਰਜਿਸਟ੍ਰੇਸ਼ਨ ਜਿਸ ਦੇ ਨਾਮ ਸੀ। ਇਸ ਮਸਲੇ 'ਚ ਇੱਕ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਨਿਯਮਾਂ ਦੇ ਮੁਤਾਬਕ ਸਿਰਫ ਸੂਬਾ ਸਰਕਾਰ ਵਿੱਚ ਸਕੱਤਰ ਰੈਂਕ ਦੇ ਉੱਪਰ ਵਾਲੇ ਅਧਿਕਾਰੀ ਹੀ, ਜਿਨ੍ਹਾਂ ਦੇ ਵਿੱਚ ਸੈਕਟਰੀ ਰੈਂਕ, ਪੁਲਿਸ ਦੇ ਡੀਜੀਪੀ ਜਾਂ ਜਿਹੜੇ ਰੀਜਨਲ ਡਿਵੀਜ਼ਨਲ ਕਮਿਸ਼ਨਰ ਹੁੰਦੇ ਨੇ, ਉਸ ਲੈਵਲ ਦੇ ਜਿਹੜੇ ਅਧਿਕਾਰੀ ਹੀ ਆਪਣੀ ਗੱਡੀ ਤੇ ਲਾਲ ਬੱਤੀ ਦਾ ਉਪਯੋਗ ਕਰ ਸਕਦੇ ਨੇ। ਜ਼ਿਕਰਯੋਗ ਹੈ ਕਿ ਹਾਲੇ Pooja Khedkar under training I A S officer, ਹਜੇ ਉਹਦੀ ਦੋ ਸਾਲ ਦੀ ਟ੍ਰੇਨਿੰਗ ਹੋਣੀ ਆ, ਉਸ ਤੋਂ ਬਾਅਦ ਉਹ ਆਈਏਐਸ ਆਫੀਸਰ ਅਹੁਦੇ ਤੇ, ਚੰਗੇ ਅਹੁਦੇ ਤੇ ਐਸਡੀਐਮ ਲੱਗੇਗੀ। ਲੇਕਿਨ ਉਹਨੇ ਟ੍ਰੇਨਿੰਗ ਦੇ ਦੌਰਾਨ ਇੰਨੇ ਨਖਰੇ ਕਰਨੇ ਸ਼ੁਰੂ ਕਰ ਦਿੱਤੇ ਕਿ ਇੱਕ ਉਹ ਵੀਆਈਪੀ ਗੱਡੀ ਭਾਲਦੀ ਸੀ, ਆਪਣਾ ਆਪਣਾ ਦਫ਼ਤਰ ਭਾਲਦੀ ਸੀ, ਸਟਾਫ ਸਿਕਿਉਰਿਟੀ ਭਾਲਦੀ ਸੀ ਔਰ ਉਲਟਾ ਜਿਹੜਾ ਉਹਦੇ ਸੀਨੀਅਰ ਆਫੀਸਰ ਉਹਨਾਂ ਦੇ ਦਫ਼ਤਰ ਤੇ ਜਾ ਕੇ ਉਹਨੇ ਕਬਜ਼ਾ ਕਰ ਲਿਆ ਸੀ। ਇਸ ਤੋਂ ਬਾਅਦ ਇਹਦੇ ਖਿਲਾਫ ਕਾਰਵਾਈ ਹੋ ਗਈ ਔਰ ਇਹਦਾ ਜਿਹੜਾ ਤਬਾਦਲਾ ਉਹ ਵੀ ਕਰ ਦਿੱਤਾ ਗਿਆ ਸੀ। ਔਰ ਸਿਰਫ ਇਹ ਵਿਵਾਦਤ ਨਹੀਂ ਹੈ, ਇਹਦੀ ਮਾਂ ਤੇ ਵੀ ਪਰਚਾ ਦਰਜ ਹੋ ਚੁੱਕਾ ਕਿ ਉਹਨੇ ਕਿਸੇ ਕਿਸਾਨ ਨੂੰ ਰਿਵਾਲਵਰ ਦਿਖਾਉਂਦੇ ਹੋਏ ਧਮਕੀ ਦਿੱਤੀ ਆ, ਉਹ ਵੀ ਹੁਣ ਫਰਾਰ ਆ। ਔਰ ਇਹ ਵੀ ਆ ਕਿ ਇਸ ਦੇ ਵਾਸਤੇ ਇਹਦੇ ਬਾਪੂ ਨੇ ਵੱਡੇ ਅਫਸਰਾਂ ਤੇ ਦਬਾਅ ਪਾਇਆ ਸੀ ਕਿ ਮੇਰੀ ਕੁੜੀ ਨੂੰ ਇੱਕ ਵੱਖਰਾ ਕੈਬਨ ਦਿੱਤਾ ਜਾਵੇ, ਸਟਾਫ ਦਿੱਤਾ ਜਾਵੇ, ਸਿਕਿਉਰਿਟੀ ਦਿੱਤੀ ਜਾਵੇ, ਔਰ ਜਿਸ ਕਰਕੇ ਇਹਨੂੰ ਇੰਨਾ ਹੌਸਲਾ ਮਿਲ ਗਿਆ ਕਿ ਇਹਨੇ ਆਪਣੇ ਸੀਨੀਅਰ ਅਫਸਰ ਦੇ ਦਫ਼ਤਰ ਤੇ ਹੀ ਕਬਜ਼ਾ ਕਰ ਲਿਆ, ਹਾਲਾਂਕਿ ਇਹ ਹਲੇ ਆਪਣਾ ਕੈਬਨ ਲੈਣ ਜੋਗੀ ਨਹੀਂ ਹੋਈ ਸੀ। ਹਾਂ ਠੀਕ ਆ, ਆਈਏਐਸ ਆਫੀਸਰ ਇਹ ਸਿਲੈਕਟ ਹੋ ਗਏ ਨੇ, ਉਹਦੀ ਵੀ ਹੁਣ ਭਾਰਤ ਸਰਕਾਰ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇੱਕ ਤੇ ਜਿਹੜਾ ਇਹਨੇ ਸਰਟੀਫਿਕੇਟ ਦਿੱਤੇ ਨੇ ਉਹਦੀ ਵੈਰੀਫਿਕੇਸ਼ਨ ਹੋ ਰਹੀ ਹੈ। ਇੱਕ ਹੈ ਓਬੀਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ, ਓਬੀਸੀ ਭਾਈਚਾਰੇ ਦਾ ਕੋਈ ਬੰਦਾ ਅਮੀਰ ਹੋਣਾ ਕੋਈ ਮਾੜੀ ਗੱਲ ਨਹੀਂ ਹੈ, ਲੇਕਿਨ ਤੁਸੀਂ ਗਰੀਬ ਓ ਬੀ ਸੀ ਭਾਈਚਾਰਾ, ਕਿਉਂਕਿ ਸ਼ਾਇਦ ਉਹਦੀ ਸੱਤ ਜਾਂ ਅੱਠ ਲੱਖ ਜਿਹੜੀ ਇਨਕਮ ਆ ਉਹ ਹੋਣੀ ਚਾਹੀਦੀ ਆ, ਫਿਰ ਤੁਹਾਡਾ ਤੁਸੀਂ ਉਸ ਕੈਟਾਗਰੀ ਦੇ ਵਿੱਚ ਆਉਂਦੇ, ਲੇਕਿਨ ਇਹਨੇ ਉਹ ਵੀ ਸਰਟੀਫਿਕੇਟ ਗਲਤ ਦਿੱਤਾ ਇਨਕਮ ਵਾਲਾ। ਤੀਜਾ ਜਿਹੜਾ ਇਹ, ਕਿਉਂਕਿ ਇਹਦਾ ਅੱਠ ਸੌ ਉਣੰਜਾ ਦੇ ਕਰੀਬ ਆਲ ਇੰਡੀਆ ਰੈਂਕ ਆਇਆ ਸੀ, ਇਹਨੇ ਜਿਹੜਾ ਮੈਂਟਲੀ ਜਿਹੜਾ ਸਰਟੀਫਿਕੇਟ ਦਿੱਤਾ ਹੈਗਾ ਨਾ, ਉਸ ਦੇ ਆਧਾਰ ਤੇ ਇਹ I S select ਹੋ ਗਈ ਔਰ ਇਹਨੂੰ ਮਹਾਰਾਸ਼ਟਰ ਕਾਡਰ ਅਲਾਟ ਹੋਇਆ। ਤੇ ਜੇ ਇਹ ਫਰਜ਼ੀ ਸਰਟੀਫਿਕੇਟ ਨਿਕਲ ਆਇਆ ਤੇ ਇਹਦੀ ਜਿਹੜੀ I S ਨੌਕਰੀ ਆ ਉਹ ਵੀ ਇਹਨੂੰ ਟਰਮੀਨੇਟ ਕਰ ਦਿੱਤਾ ਜਾਊਗਾ। ਤੇ ਜਿਸ ਕਰਕੇ ਜਿਹੜੀ ਵਿਵਾਦਤ ਅੰਡਰ ਟ੍ਰੇਨਿੰਗ I S officer ਆ, ਇਹਦੇ ਤੇ ਇਹਦੀਆਂ ਲਗਾਤਾਰ ਜਿਹੜੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ, ਜਿੱਥੇ ਇਹਦੀ ਗੱਡੀ ਜ਼ਬਤ ਕਰ ਲਈ ਗਈ ਆ। ਦੂਜਾ ਆਰ ਟੀ ਓ ਵਿਭਾਗ ਨੇ ਜਿਸ ਬੰਦੇ ਦੇ ਨਾਮ ਤੇ ਗੱਡੀ ਆ ਉਹਨੂੰ ਵੀ ਨੋਟਿਸ ਕ- ਜਾਰੀ ਕਰਦਾ, ਯਾਨੀ ਕਿ ਇਹਦੀ ਗੱਡੀ ਵੀ ਨਹੀਂ, ਸ਼ਾਇਦ ਹੋ ਸਕਦਾ ਕਿ ਕਿਸੇ ਨੇ ਇਹਨੂੰ ਗਿਫਟ ਦਿੱਤੀ ਜਾਂ ਆਉਣ ਜਾਣ ਵਾਸਤੇ ਦਿੱਤੀ ਹੋਊਗੀ। ਬਾਕੀ ਜਿਹੜੇ ਇਹਨਾਂ ਦੇ ਪਿਤਾ ਨੇ dilip khedkar, ਉਹ ਚਾਲੀ ਕਰੋੜ ਦੀ, ਦੀ ਪ੍ਰਾਪਰਟੀ ਦੇ ਮਾਲਕ ਨੇ ਔਰ ਇਹਦੇ ਦਾਦਾ ਵੀ I S ਰਹਿ ਚੁੱਕੇ ਤੇ ਬਾਪੂ ਵੀ I S ਰਹਿ ਚੁੱਕੇ ਨੇ ਔਰ ਪ੍ਰਾਪਰਟੀ ਤੇ ਲਾਜ਼ਮੀ ਤੌਰ ਤੇ ਕਰੋੜਾਂ ਦੀ ਹੋਏਗੀ। ਦੂਜਾ ਚਾਲੀ ਕਰੋੜ ਦੀ ਪ੍ਰਾਪਰਟੀ ਇਸ ਕਰਕੇ ਦਿਖਾਈ ਦਿੱਤੀ ਕਿਉਂਕਿ ਹਾਲ ਹੀ ਜਿਹੜੀਆਂ ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ, ਉਹਨਾਂ ਨੇ ਵੀ ਚੋਣ ਲੜੀ ਸੀ ਆਜ਼ਾਦ ਉਮੀਦਵਾਰ ਦੇ ਤੌਰ ਤੇ, ਤੇ ਜਦੋਂ ਉਹਨਾਂ ਨੇ ਆਪਣਾ ਚੋਣ ਘੋਸ਼ਣਾ ਪੱਤਰ ਰਾਹੀਂ ਆਪਣੇ ਸਾਰਾ ਬਿਊਰਾ ਦਿੱਤਾ ਪ੍ਰਾਪਰਟੀ ਦਾ, ਕੇਸਾਂ ਬਾਰੇ ਜੋ ਵੀ, ਉਹਦੇ 'ਚ ਪਤਾ ਲੱਗਾ ਕਿ ਉਹਦੇ ਬਾਪੂ ਦੀ ਕੁੱਲ ਚਾਲੀ ਕਰੋੜ ਦੀ ਪ੍ਰਾਪਰਟੀ ਔਰ ਦੂਜਾ ਇਹਦੀ ਖੁਦ ਦੀ ਜਿਹੜੀ ਪ੍ਰਾਪਰਟੀ ਆ ਉਹ ਵੀ ਇਹ ਪੰਦਰਾਂ ਕਰੋੜ ਪ੍ਰਾਪਰਟੀ ਦੀ ਮਾਲਕਣ ਆ। ਠੀਕ ਆ, I S officer select ਹੋ ਗਏ ਨੇ, ਲੇਕਿਨ ਇਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ, ਕਾਨੂੰਨ ਨੂੰ ਗੁੰਮਰਾਹ ਕੀਤਾ, ਜਿਸ ਦੇ ਚੱਲਦਿਆਂ ਹੁਣ ਇਹਦੀਆਂ ਜਿਹੜੀਆਂ ਮੁਸੀਬਤਾਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ।